ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਜਿਮਨੀ ਚੋਣ ਲੜ ਰਹੇ Bharat Bhushan Ashu ਨੂੰ ਲੈ ਕੇ ਆਈ ਵੱਡੀ ਖਬਰ। ਜਿਮਨੀ ਚੋਣ ਤੇ ਦੂਜੇ ਨੰਬਰ ਤੇ ਰਹੇ, 10,737 ਵੋਟਾਂ ਦੇ ਨਾਲ ਜਿੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ। Bharat Bhushan Ashu ਦੀਆਂ ਪਹਿਲਾਂ ਹੀ ਕਨਸੂਆਂ ਚੱਲ ਰਹੀਆਂ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਲਵਿਦਾ ਕਹੇਗਾ Congress ਪਾਰਟੀ ਨੂੰ। Congress ਪਾਰਟੀ ਨੂੰ ਅਲਵਿਦਾ ਕਹਿ ਕੇ ਇਹ ਕਿਹੜੀ ਪਾਰਟੀ ਵੱਲ ਜਾਵੇਗਾ, ਇਸ ਬਾਰੇ ਵੀ ਅੱਜ ਵੱਡਾ ਖੁਲਾਸਾ ਹੋ ਗਿਆ ਹੈ, ਕਿਉਂਕਿ ਠੀਕਰਾ ਫੋੜ ਦਿੱਤਾ ਗਿਆ ਹੈ, ਸਾਰਾ ਇਲਜ਼ਾਮ ਲਗਾ ਦਿੱਤਾ ਗਿਆ ਹੈ ਰਾਜਾ ਵੜਿੰਗ ਤੇ, ਸਿਮਰਨਜੀਤ ਸਿੰਘ ਬੈਂਸ ਤੇ ਅਤੇ ਦੂਸਰੇ ਪਾਸੇ Congress ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਪੰਜਾਬ ਤੋਂ ਹੈ। Bharat Bhushan Ashu ਨੇ ਭਰੇ ਮਨ ਦੇ ਨਾਲ ਕਿਹਾ ਕਿ ਹਾਰ ਦੀ ਜ਼ਿੰਮੇਵਾਰੀ ਮੈਂ ਲੈਂਦਾ ਹਾਂ। ਇਵਨ ਦੋ ਉਹ ਵੀ ਕਿਹਾ ਜਾ ਰਿਹਾ ਹੈ ਕਿ ਰਾਜਾ ਵੜਿੰਗ ਨੇ ਚੋਣ ਪ੍ਰਚਾਰ ਨਹੀਂ ਕੀਤਾ ਜਿਸ ਤਰ੍ਹਾਂ ਰਾਜਾ ਵੜਿੰਗ ਨੂੰ ਚੋਣ ਪ੍ਰਚਾਰ ਕਰਨਾ ਚਾਹੀਦਾ ਸੀ। ਜੇਕਰ ਕਿਸੇ ਦੀ ਘਰ ਘਰ ਵਾਪਸੀ Congress ਪਾਰਟੀ ਦੇ ਵਿੱਚ ਕਰਵਾਈ ਗਈ, ਉਸ ਦਾ ਵਿਰੋਧ ਕੀਤਾ ਗਿਆ ਸਿਮਰਨਜੀਤ ਸਿੰਘ ਬੈਂਸ ਵੱਲੋਂ, ਰਾਜਾ ਵੜਿੰਗ ਵੱਲੋਂ, ਨਵੇਂ ਬਣੇ ਪੰਜਾਬ ਦੇ Congress ਪਾਰਟੀ ਦੇ ਇੰਚਾਰਜ ਭੂਪੇਸ਼ ਬਘੇਲ ਹੋਣਾਂ ਵੱਲੋਂ। ਆਖਰਕਾਰ ਚੱਲ ਕੀ ਰਿਹਾ ਹੈ? Congress ਪਾਰਟੀ ਦੇ ਵਿੱਚ ਕੁਝ ਠੀਕ ਨਹੀਂ ਹੈ ਤੇ ਫਿਰ ਆਪਣੇ ਅਸਤੀਫੇ ਤਾਂ ਦੇਣੀ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਚੋਣ ਵਿੱਚ ਹਾਰ ਦੀ ਜ਼ਿੰਮੇਵਾਰੀ ਆਪਣੇ ਸਿਰ ਲੈਂਦਿਆਂ Bharat Bhushan Ashu ਨੇ ਪੰਜਾਬ ਪ੍ਰਦੇਸ਼ Congress ਦੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਆਸ਼ੂ ਅਨੁਸਾਰ ਉਹਨਾਂ ਨੇ ਆਪਣੇ ਅਹੁਦੇ ਪੰਜਾਬ ਪ੍ਰਦੇਸ਼ Congress ਦੇ ਪ੍ਰਧਾਨ ਮੈਂਬਰ ਲੋਕ ਸਭਾ ਰਾਜਾ ਵੜਿੰਗ ਨੂੰ ਭੇਜ ਦਿੱਤਾ ਹੈ। ਜ਼ਿਕਰਯੋਗ ਹੈ ਕਿ ਆਸ਼ੂ ਦੀ ਚੋਣ ਮੁਹਿੰਮ ਤੋਂ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ, ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਹੋਰ ਕਈ ਆਗੂ ਦੂਰ ਰਹੇ ਸਨ। ਜਿਸ ਕਰਕੇ Congress ਪਾਰਟੀ ਦੇ ਵਿਚਲੀ ਫੁੱਟ ਪਹਿਲਾਂ ਹੀ ਜੱਗ ਜ਼ਾਹਿਰ ਹੋ ਗਈ। ਐਜ਼ ਏ ਕਾਰਜਕਾਰੀ ਪ੍ਰਧਾਨ ਸਨ। ਇਹ ਵੀ ਕਨਸੋਆਂ ਚੱਲ ਪਈਆਂ ਨੇ ਕਿ Bharat Bhushan Ashu ਜਲਦੀ ਭਾਰਤੀ ਜਨਤਾ ਪਾਰਟੀ ਵਿੱਚ ਜਾਣਗੇ। ਭਾਰਤੀ ਜਨਤਾ ਪਾਰਟੀ ਵਿੱਚ ਜਾਣ ਦੀ ਉਹਨਾਂ ਨੇ ਤਿਆਰੀ ਕਰ ਲਈ ਹੈ, ਕਿਉਂਕਿ ਰਵਨੀਤ ਬਿੱਟੂ ਨੇ ਚਲਦੀ ਜਿਮਨੀ ਚੋਣ ਦੇ ਵਿੱਚ ਇੱਕ ਵਾਰ ਵੀ ਜਿਹੜਾ ਹੈ ਵਿਰੋਧ ਨਹੀਂ ਕੀਤਾ Bharat Bhushan Ashu ਦਾ ਅਤੇ ਨਾ ਹੀ Bharat Bhushan Ashu ਨੇ ਵਿਰੋਧ ਕੀਤਾ ਰਵਨੀਤ ਬਿੱਟੂ ਅਤੇ ਭਾਰਤੀ ਜਨਤਾ ਪਾਰਟੀ ਦਾ। ਇਹ ਤਾਂ ਬੜੇ ਦੇਰ ਤੋਂ ਖਬਰਾਂ ਆ ਰਹੀਆਂ ਸੀ ਕਿ ਜੇਕਰ Bharat Bhushan Ashu ਜਿਮਨੀ ਚੋਣ ਹਾਰਦੇ ਨੇ ਤੇ ਉਹ Congress ਪਾਰਟੀ ਦੇ ਵਿੱਚ ਨਹੀਂ ਰਹਿਣਗੇ।
ਐਜ਼ ਏ ਕਾਰਜਕਾਰੀ ਪ੍ਰਧਾਨ ਸੀ ਕਾਂਗਰਸ ਪਾਰਟੀ ਦੇ, ਕਿਉਂਕਿ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਅਤੁਲ ਸੋਨੀ ਵਰਗੇ ਜਿਹੜੇ ਚੋਣ ਪ੍ਰਚਾਰ ਤੋਂ ਦੂਰ ਰਹੇ, ਉਹਨਾਂ ਨੇ ਹਾਜ਼ਰੀ ਨਹੀਂ ਲਵਾਈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਹ ਵੀ ਗੱਲ ਨਹੀਂ ਕਹੀ, ਭਾਈ Bharat Bhushan Ashu ਨੂੰ ਵੋਟ ਪਾ ਦਿਓ, ਚੰਗਾ ਬੰਦਾ ਏ, ਬਹੁਤ ਵਧੀਆ ਤਰੀਕੇ ਦੇ ਨਾਲ ਗੱਲਬਾਤ ਕਰਦਾ ਹੈ, ਇੱਕ ਚੰਗਾ ਸਿਪਾਹ ਸਲਾਰ ਹੈ ਕਾਂਗਰਸ ਪਾਰਟੀ ਦਾ। ਆਖਰਕਾਰ ਇਹਨਾਂ ਨੂੰ ਡਰ ਸੀ ਕਿ ਕਿਤੇ ਇਹ ਚੋਣ ਜਿੱਤ ਕੇ Bharat Bhushan Ashu ਪੰਜਾਬ ਦੇ ਪ੍ਰਧਾਨ ਨਾ ਬਣ ਜਾਣ। ਜੇਕਰ ਉਹ ਪ੍ਰਧਾਨ ਬਣਦੇ ਨੇ, ਸ਼ਹਿਰ ਦੇ ਵਿੱਚ ਜਿਹੜੀਆਂ ਵੀ ਟਿਕਟਾਂ ਮਿਲਣੀਆਂ ਨੇ, ਉਹ ਸਾਰੀਆਂ Bharat Bhushan Ashu ਦੇ ਹੱਕ ਵਿੱਚ ਹੋਣਗੀਆਂ। ਹੋ ਸਕਦਾ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਬਣ ਜਾਵੇ। ਇਸ ਡਰ ਦੇ ਮਾਰੇ ਇਹਨਾਂ ਵੱਡੇ ਆਗੂਆਂ ਨੇ ਚੋਣ ਪ੍ਰਚਾਰ ਨਹੀਂ ਕੀਤਾ Bharat Bhushan Ashu ਦੇ ਹੱਕ ਵਿੱਚ। ਇਸ ਕਰਕੇ Bharat Bhushan Ashu as a ਕਾਰਜਕਾਰੀ ਪ੍ਰਧਾਨ ਸੀ ਪੰਜਾਬ ਦੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਸਾਂਸਦ ਰਾਜਾ ਵੜਿੰਗ ਨੂੰ ਭੇਜ ਦਿੱਤਾ ਹੈ। ਦੂਸਰੇ ਪਾਸੇ ਇਹ ਵੀ ਕਨਸੋਆਂ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ Bharat Bhushan Ashu ਜਿਹੜੇ ਨੇ ਹੁਣ ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣਗੇ, ਕਿਉਂਕਿ ਉਹਨਾਂ ਉੱਤੇ ਵਿਜੀਲੈਂਸ ਅਤੇ ਈਡੀ ਵਿਭਾਗ ਦੇ ਕੇਸ ਚੱਲ ਰਹੇ ਨੇ। ਧੰਨਵਾਦ।